ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CM Bhagwant Mann, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਹੋਈ, ਜਿੱਥੇ ਅੱਜ Bikram Majithia ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਹੈ। ਉਹ ਦਾਅਵਾ ਕਰਦੇ ਨੇ ਕਿ cm mann ਨੂੰ ਕ੍ਰੋਨਿਕ Liver ਡਿਸੀਜ਼ ਹੋਈ ਹੈ, ਉਹਨਾਂ ਨੂੰ ਸਿਰੋਸਿਸ ਦੀ ਸ਼ਿਕਾਇਤ ਹੋਈ ਹੈ, ਜੋ ਕਿ ਇੱਕ ਅਜਿਹੀ ਜਾਨਲੇਵਾ ਬਿਮਾਰੀ ਹੈ ਜਿਸ ਦੇ ਵਿੱਚ Liver ਫੇਲ ਹੋਇਆ ਕਿਹਾ ਜਾ ਸਕਦਾ ਹੈ। ਸ- ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ Liver ਦੀ ਖਰਾਬੀ ਦੀ ਇਹ ਬਿਮਾਰੀ ਹੁੰਦੀ ਹੈ, ਜਿਸ ਦੇ ਵਿੱਚ ਅ, ਆਖਰੀ ਸਟੇਜ ਤੇ Liver ਟਰਾਂਸਪਲਾਂਟ ਹੀ ਹੁੰਦਾ ਤਾਂ ਹੀ ਅ, ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਹ ਦਾਅਵਾ Bikram Majithia ਦਾ ਸੀ। ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਦਿਲ ਦੀ ਤੇ ਫੇਫੜਿਆਂ ਦੇ ਵਿੱਚ ਵੀ ਕੋਈ ਅ, ਬਿਮਾਰੀ ਦੇ ਲੱਛਣ ਪਾਏ ਗਏ ਨੇ। CM Bhagwant Mann ਦੀ ਸਿਹਤ ਨੂੰ ਲੈ ਕੇ ਟਿੱਪਣੀ ਕਰਦੇ ਨੇ Bikram Majithia, ਦਾਅਵਾ ਕਰਦੇ ਨੇ ਕਿ ਉਹਨਾਂ ਕੋਲੇ ਪੁਖਤਾ ਜਾਣਕਾਰੀ ਹੈ ਤੇ ਨਾਲ ਹੀ ਸਰਕਾਰ ਨੂੰ ਵੀ ਉਹ ਗੁਜ਼ਾਰਿਸ਼ ਕਰਦੇ ਨੇ ਕਿ ਪਾਰਦਰਸ਼ਤਾ ਰੱਖੀ ਜਾਵੇ ਸੀਐਮ ਦੀ ਸਿਹਤ ਦੇ ਬਾਰੇ, ਕਿਉਂਕਿ ਇਹ ਸੰਵਿਧਾਨਕ ਅਹੁਦਾ। ਤੇ ਹੁਣ ਵੱਡੀ ਜਾਣਕਾਰੀ ਇਸ ਵੇਲੇ ਦੀ ਜੋ ਅ, ਆਮ ਆਦਮੀ ਪਾਰਟੀ ਵੱਲੋਂ, Punjab ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ ਕਿ CM Bhagwant Mann ਅ, ਦੀ ਸਿਹਤ ਜਿਹੜਾ ਕੀ ਹੈ ਉਸ ਉੱਤੇ ਲਗਾਤਾਰ ਅੱਖ ਰੱਖੀ ਜਾ ਰਹੀ ਹੈ। ਫੋਰਟਿਸ ਹਸਪਤਾਲ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਇਸ ਵੇਲੇ cm mann ਦਾਖਲ ਨੇ ਤੇ ਅ, Liver ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਸੀ ਉਹਨਾਂ ਉੱਤੇ ਟਿੱਪਣੀ ਕਰਦਿਆਂ Punjab ਸਰਕਾਰ ਦਾ ਕਹਿਣਾ ਹੈ ਕਿ ਅ, ਜਿਹੜੇ ਫੇਫੜੇ ਨੇ ਉਹਨਾਂ ਦੇ ਵਿੱਚ ਸਵੈਲਿੰਗ ਪਾਈ ਗਈ ਹੈ, ਅ, ਦਿਲ ਦੀ ਇੱਕ ਆਰਟਰੀ ਦੇ ਵਿੱਚ ਵੀ ਅ, ਕਿਸੇ ਤਰੀਕੇ ਦੀ ਫੁਲਾਵਟ ਦੇਖੀ ਜਾ ਰਹੀ ਹੈ, ਜਿਸ ਤੋਂ ਬਾਅਦ ਹਾਲੇ ਹੋਰ ਬਹੁਤ ਸਾਰੇ ਟੈਸਟ, ਅ, ਜਿਸ ਦੇ ਵਿੱਚ ਕਿ ਬਲੱਡ ਟੈਸਟ ਜਾਂ ਹੋਰ ਕਈ ਤਰੀਕੇ ਦੇ ਟੈਸਟ ਵੱਖ-ਵੱਖ ਅੰਗਾਂ ਦੇ ਹੋਣਗੇ, ਜਿਸ ਤੋਂ ਬਾਅਦ ਹੀ ਅ, ਪੁਖਤਾ ਸਥਿਤੀ ਤੈਅ ਕੀਤੀ ਜਾ ਸਕੇਗੀ। ਦੱਸਣਗੇ ਡਾਕਟਰ ਕਿ ਅਗਲਾ ਰੁਖ ਕੀ ਅਖਤਿਆਰਿਆ ਜਾਏਗਾ। ਫਿਲਹਾਲ ਅੱਜ ਵੀ CM Bhagwant Mann Fortis ਹਸਪਤਾਲ ਦੇ ਵਿੱਚ ਹੀ ਦਾਖਲ ਰਹਿਣਗੇ, ਅੱਜ ਰਾਤ ਵੀ ਉੱਥੇ ਹੀ ਐਡਮਿਟ ਰਹਿਣਗੇ, ਕਿਉਂਕਿ ਇਸ ਤੋਂ ਪਹਿਲਾਂ ਕਿਆਸਰਾਈਆਂ ਬਹੁਤ ਲੱਗ ਰਹੀਆਂ ਸੀ। ਜਿਹੜੇ ਆਮ ਆਦਮੀ ਪਾਰਟੀ ਦੇ ਹਿਮਾਇਤੀ ਨੇ ਜਾਂ Punjab ਸਰਕਾਰ ਦੇ ਜਿਹੜੇ ਅਫੀਸ਼ੀਅਲ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ, ਨਕਾਰ ਦਿੱਤਾ ਗਿਆ ਸੀ ਜੋ Bikram Majithia ਦੇ ਦਾਅਵੇ ਨੇ, ਉਹਨਾਂ ਉੱਤੇ ਚੁੱਪੀ ਧਾਰੀ ਗਈ ਸੀ। ਤੇ ਹੁਣ ਅ, ਜਿਹੜਾ ਬਿਆਨ ਸਾਹਮਣੇ ਆਇਆ ਕਿ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਜਿਹੜੀ ਕਿ ਫੁਲਾਵਟ ਦੇਖੀ ਗਈ ਹੈ, ਸੋਜਸ਼ ਹੈ, ਅ, ਹਾਈ ਪ੍ਰੈਸ਼ਰ ਹੈ, ਅ, ਜਿਸ ਕਰਕੇ ਅ, ਅੱਗੇ ਜਿਹੜੇ ਹੋਰ ਟੈਸਟ ਕੀਤੇ ਜਾਣਗੇ। ਤੇ Liver ਨੂੰ ਲੈ ਕੇ Bikram Majithia ਦਾ ਦੂਜੇ ਪਾਸੇ ਦਾਅਵਾ ਕਿ ਅ, Liver ਅ, ਜਿਹੜਾ ਕਿ ਕ੍ਰੋਨਿਕ Liver ਡਿਸੀਜ਼ ਹੋਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੀ Punjab ਸਰਕਾਰ ਇਸ ਉੱਤੇ ਵੀ ਖੁੱਲ੍ਹ ਕੇ ਸਾਹਮਣੇ ਆਏਗੀ। ਅ, ਲੋਕ ਵੱਖ-ਵੱਖ ਤਰੀਕੇ ਦੇ ਪ੍ਰਤੀਕਿਰਿਆਵਾਂ ਦੇ ਰਹੇ ਨੇ, ਕਿਉਂਕਿ ਸਭ ਤੋਂ ਉੱਚਰਲਾ ਸਿਖਰਲਾ ਅਹੁਦਾ Punjab ਦਾ, ਜਿਸ ਉੱਤੇ ਮੁੱਖ ਮੰਤਰੀ CM Bhagwant Mann ਬੈਠੇ ਨੇ, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਲੋਕ ਕਾਮਨਾ ਵੀ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਣ cm mann। ਹਾਲਾਂਕਿ Bikram Majithia ਨੇ ਇਹ ਵੀ ਸਵਾਲ ਚੁੱਕੇ ਕਿ ਪਤਾ ਹੋਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਸੂਬੇ ਦੀ ਜ਼ਿੰਮੇਵਾਰੀ ਜਿਸ ਸ਼ਖਸ ਉੱਤੇ ਹੈ ਉਸ ਦੀ ਸਿਹਤ ਬਾਰੇ ਜਾਣਕਾਰੀ ਦਾ ਹੱਕ ਰੱਖਦੇ ਨੇ ਲੋਕ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ cm mann ਦੀ ਸਿਹਤ ਲਈ ਦੁਆਵਾਂ ਕਰ ਸਕਦੇ ਹੋ, ਆਪਣੇ ਵਿਚਾਰ ਵੀ ਲਿਖ ਸਕਦੇ ਹੋ।
ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CM Bhagwant Mann, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਹੋਈ, ਜਿੱਥੇ ਅੱਜ Bikram Majithia ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਹੈ। ਉਹ ਦਾਅਵਾ ਕਰਦੇ ਨੇ ਕਿ cm mann ਨੂੰ ਕ੍ਰੋਨਿਕ Liver ਡਿਸੀਜ਼ ਹੋਈ ਹੈ, ਉਹਨਾਂ ਨੂੰ ਸਿਰੋਸਿਸ ਦੀ ਸ਼ਿਕਾਇਤ ਹੋਈ ਹੈ, ਜੋ ਕਿ ਇੱਕ ਅਜਿਹੀ ਜਾਨਲੇਵਾ ਬਿਮਾਰੀ ਹੈ ਜਿਸ ਦੇ ਵਿੱਚ Liver ਫੇਲ ਹੋਇਆ ਕਿਹਾ ਜਾ ਸਕਦਾ ਹੈ। ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ Liver ਦੀ ਖਰਾਬੀ ਦੀ ਇਹ ਬਿਮਾਰੀ ਹੁੰਦੀ ਹੈ, ਜਿਸ ਦੇ ਵਿੱਚ ਆਖਰੀ ਸਟੇਜ ਤੇ Liver ਟਰਾਂਸਪਲਾਂਟ ਹੀ ਹੁੰਦਾ ਤਾਂ ਹੀ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਹ ਦਾਅਵਾ Bikram Majithia ਦਾ ਸੀ। ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਦਿਲ ਦੀ ਤੇ ਫੇਫੜਿਆਂ ਦੇ ਵਿੱਚ ਵੀ ਕੋਈ ਬਿਮਾਰੀ ਦੇ ਲੱਛਣ ਪਾਏ ਗਏ ਨੇ। CM Bhagwant Mann ਦੀ ਸਿਹਤ ਨੂੰ ਲੈ ਕੇ ਟਿੱਪਣੀ ਕਰਦੇ ਨੇ Bikram Majithia, ਦਾਅਵਾ ਕਰਦੇ ਨੇ ਕਿ ਉਹਨਾਂ ਕੋਲੇ ਪੁਖਤਾ ਜਾਣਕਾਰੀ ਹੈ ਤੇ ਨਾਲ ਹੀ ਸਰਕਾਰ ਨੂੰ ਵੀ ਉਹ ਗੁਜ਼ਾਰਿਸ਼ ਕਰਦੇ ਨੇ ਕਿ ਪਾਰਦਰਸ਼ਤਾ ਰੱਖੀ ਜਾਵੇ ਸੀਐਮ ਦੀ ਸਿਹਤ ਦੇ ਬਾਰੇ, ਕਿਉਂਕਿ ਇਹ ਸੰਵਿਧਾਨਕ ਅਹੁਦਾ। ਤੇ ਹੁਣ ਵੱਡੀ ਜਾਣਕਾਰੀ ਇਸ ਵੇਲੇ ਦੀ ਜੋ ਆਮ ਆਦਮੀ ਪਾਰਟੀ ਵੱਲੋਂ, Punjab ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ ਕਿ CM Bhagwant Mann ਦੀ ਸਿਹਤ ਜਿਹੜਾ ਕੀ ਹੈ ਉਸ ਉੱਤੇ ਲਗਾਤਾਰ ਅੱਖ ਰੱਖੀ ਜਾ ਰਹੀ ਹੈ। ਫੋਰਟਿਸ ਹਸਪਤਾਲ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਇਸ ਵੇਲੇ cm mann ਦਾਖਲ ਨੇ ਤੇ Liver ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਸੀ ਉਹਨਾਂ ਉੱਤੇ ਟਿੱਪਣੀ ਕਰਦਿਆਂ Punjab ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਫੇਫੜੇ ਨੇ ਉਹਨਾਂ ਦੇ ਵਿੱਚ ਸਵੈਲਿੰਗ ਪਾਈ ਗਈ ਹੈ, ਦਿਲ ਦੀ ਇੱਕ ਆਰਟਰੀ ਦੇ ਵਿੱਚ ਵੀ ਕਿਸੇ ਤਰੀਕੇ ਦੀ ਫਲਾਵਟ ਦੇਖੀ ਜਾ ਰਹੀ ਹੈ, ਜਿਸ ਤੋਂ ਬਾਅਦ ਹਾਲੇ ਹੋਰ ਬਹੁਤ ਸਾਰੇ ਟੈਸਟ, ਜਿਸ ਦੇ ਵਿੱਚ ਕਿ ਬਲੱਡ ਟੈਸਟ ਜਾਂ ਹੋਰ ਕਈ ਤਰੀਕੇ ਦੇ ਟੈਸਟ ਵੱਖ-ਵੱਖ ਅੰਗਾਂ ਦੇ ਹੋਣਗੇ, ਜਿਸ ਤੋਂ ਬਾਅਦ ਹੀ ਪੁਖਤਾ ਸਥਿਤੀ ਤੈਅ ਕੀਤੀ ਜਾ ਸਕੇਗੀ। ਦੱਸਣਗੇ ਡਾਕਟਰ ਕਿ ਅਗਲਾ ਰੁਖ ਕੀ ਅਖਤਿਆਰਿਆ ਜਾਏਗਾ। ਫਿਲਹਾਲ ਅੱਜ ਵੀ CM Bhagwant Mann Fortis ਹਸਪਤਾਲ ਦੇ ਵਿੱਚ ਹੀ ਦਾਖਲ ਰਹਿਣਗੇ, ਅੱਜ ਰਾਤ ਵੀ ਉੱਥੇ ਹੀ ਐਡਮਿਟ ਰਹਿਣਗੇ, ਕਿਉਂਕਿ ਇਸ ਤੋਂ ਪਹਿਲਾਂ ਕਿਆਸਰਾਈਆਂ ਬਹੁਤ ਲੱਗ ਰਹੀਆਂ ਸੀ। ਜਿਹੜੇ ਆਮ ਆਦਮੀ ਪਾਰਟੀ ਦੇ ਹਿਮਾਇਤੀ ਨੇ ਜਾਂ Punjab ਸਰਕਾਰ ਦੇ ਜਿਹੜੇ ਅਫੀਸ਼ੀਅਲ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ, ਨਕਾਰ ਦਿੱਤਾ ਗਿਆ ਸੀ ਜੋ Bikram Majithia ਦੇ ਦਾਅਵੇ ਨੇ, ਉਹਨਾਂ ਉੱਤੇ ਚੁੱਪੀ ਧਾਰੀ ਗਈ ਸੀ। ਤੇ ਹੁਣ ਜਿਹੜਾ ਬਿਆਨ ਸਾਹਮਣੇ ਆਇਆ ਕਿ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਜਿਹੜੀ ਕਿ ਫਲਾਵਟ ਦੇਖੀ ਗਈ ਹੈ, ਸੋਜਸ਼ ਹੈ, ਹਾਈ ਪ੍ਰੈਸ਼ਰ ਹੈ, ਜਿਸ ਕਰਕੇ ਅੱਗੇ ਜਿਹੜੇ ਹੋਰ ਟੈਸਟ ਕੀਤੇ ਜਾਣਗੇ। ਤੇ Liver ਨੂੰ ਲੈ ਕੇ Bikram Majithia ਦਾ ਦੂਜੇ ਪਾਸੇ ਦਾਅਵਾ ਕਿ Liver ਜਿਹੜਾ ਕਿ ਕ੍ਰੋਨਿਕ Liver ਡਿਸੀਜ਼ ਹੋਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੀ Punjab ਸਰਕਾਰ ਇਸ ਉੱਤੇ ਵੀ ਖੁੱਲ੍ਹ ਕੇ ਸਾਹਮਣੇ ਆਏਗੀ। ਲੋਕ ਵੱਖ-ਵੱਖ ਤਰੀਕੇ ਦੇ ਪ੍ਰਤੀਕਿਰਿਆਵਾਂ ਦੇ ਰਹੇ ਨੇ, ਕਿਉਂਕਿ ਸਭ ਤੋਂ ਉੱਚਰਲਾ ਸਿਖਰਲਾ ਅਹੁਦਾ Punjab ਦਾ, ਜਿਸ ਉੱਤੇ ਮੁੱਖ ਮੰਤਰੀ CM Bhagwant Mann ਬੈਠੇ ਨੇ, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਲੋਕ ਕਾਮਨਾ ਵੀ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਣ cm mann। ਹਾਲਾਂਕਿ Bikram Majithia ਨੇ ਇਹ ਵੀ ਸਵਾਲ ਚੁੱਕੇ ਕਿ ਪਤਾ ਹੋਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਸੂਬੇ ਦੀ ਜ਼ਿੰਮੇਵਾਰੀ ਜਿਸ ਸ਼ਖਸ ਉੱਤੇ ਹੈ ਉਸ ਦੀ ਸਿਹਤ ਬਾਰੇ ਜਾਣਕਾਰੀ ਦਾ ਹੱਕ ਰੱਖਦੇ ਨੇ ਲੋਕ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ cm mann ਦੀ ਸਿਹਤ ਲਈ ਦੁਆਵਾਂ ਕਰ ਸਕਦੇ ਹੋ, ਆਪਣੇ ਵਿਚਾਰ ਵੀ ਲਿਖ ਸਕਦੇ ਹੋ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, CM Bhagwant Mann, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਹੋਈ, ਜਿੱਥੇ ਅੱਜ Bikram Majithia ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਹੈ। ਉਹ ਦਾਅਵਾ ਕਰਦੇ ਨੇ ਕਿ cm mann ਨੂੰ ਕ੍ਰੋਨਿਕ Liver ਡਿਸੀਜ਼ ਹੋਈ ਹੈ, ਉਹਨਾਂ ਨੂੰ ਸਿਰੋਸਿਸ ਦੀ ਸ਼ਿਕਾਇਤ ਹੋਈ ਹੈ, ਜੋ ਕਿ ਇੱਕ ਅਜਿਹੀ ਜਾਨਲੇਵਾ ਬਿਮਾਰੀ ਹੈ ਜਿਸ ਦੇ ਵਿੱਚ Liver ਫੇਲ ਹੋਇਆ ਕਿਹਾ ਜਾ ਸਕਦਾ ਹੈ। ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ Liver ਦੀ ਖਰਾਬੀ ਦੀ ਇਹ ਬਿਮਾਰੀ ਹੁੰਦੀ ਹੈ, ਜਿਸ ਦੇ ਵਿੱਚ ਆਖਰੀ ਸਟੇਜ ਤੇ Liver ਟਰਾਂਸਪਲਾਂਟ ਹੀ ਹੁੰਦਾ ਤਾਂ ਹੀ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਹ ਦਾਅਵਾ Bikram Majithia ਦਾ ਸੀ। ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਦਿਲ ਦੀ ਤੇ ਫੇਫੜਿਆਂ ਦੇ ਵਿੱਚ ਵੀ ਕੋਈ ਬਿਮਾਰੀ ਦੇ ਲੱਛਣ ਪਾਏ ਗਏ ਨੇ। CM Bhagwant Mann ਦੀ ਸਿਹਤ ਨੂੰ ਲੈ ਕੇ ਟਿੱਪਣੀ ਕਰਦੇ ਨੇ Bikram Majithia, ਦਾਅਵਾ ਕਰਦੇ ਨੇ ਕਿ ਉਹਨਾਂ ਕੋਲੇ ਪੁਖਤਾ ਜਾਣਕਾਰੀ ਹੈ ਤੇ ਨਾਲ ਹੀ ਸਰਕਾਰ ਨੂੰ ਵੀ ਉਹ ਗੁਜ਼ਾਰਿਸ਼ ਕਰਦੇ ਨੇ ਕਿ ਪਾਰਦਰਸ਼ਤਾ ਰੱਖੀ ਜਾਵੇ ਸੀਐਮ ਦੀ ਸਿਹਤ ਦੇ ਬਾਰੇ, ਕਿਉਂਕਿ ਇਹ ਸੰਵਿਧਾਨਕ ਅਹੁਦਾ। ਤੇ ਹੁਣ ਵੱਡੀ ਜਾਣਕਾਰੀ ਇਸ ਵੇਲੇ ਦੀ ਜੋ ਆਮ ਆਦਮੀ ਪਾਰਟੀ ਵੱਲੋਂ, Punjab ਸਰਕਾਰ ਵੱਲੋਂ ਸਾਂਝੀ ਕੀਤੀ ਗਈ ਹੈ ਕਿ CM Bhagwant Mann ਦੀ ਸਿਹਤ ਜਿਹੜਾ ਕੀ ਹੈ ਉਸ ਉੱਤੇ ਲਗਾਤਾਰ ਅੱਖ ਰੱਖੀ ਜਾ ਰਹੀ ਹੈ। ਫੋਰਟਿਸ ਹਸਪਤਾਲ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਇਸ ਵੇਲੇ cm mann ਦਾਖਲ ਨੇ ਤੇ Liver ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਸੀ ਉਹਨਾਂ ਉੱਤੇ ਟਿੱਪਣੀ ਕਰਦਿਆਂ Punjab ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਫੇਫੜੇ ਨੇ ਉਹਨਾਂ ਦੇ ਵਿੱਚ ਸਵੈਲਿੰਗ ਪਾਈ ਗਈ ਹੈ, ਦਿਲ ਦੀ ਇੱਕ ਆਰਟਰੀ ਦੇ ਵਿੱਚ ਵੀ ਕਿਸੇ ਤਰੀਕੇ ਦੀ ਫਲਾਵਟ ਦੇਖੀ ਜਾ ਰਹੀ ਹੈ, ਜਿਸ ਤੋਂ ਬਾਅਦ ਹਾਲੇ ਹੋਰ ਬਹੁਤ ਸਾਰੇ ਟੈਸਟ, ਜਿਸ ਦੇ ਵਿੱਚ ਕਿ ਬਲੱਡ ਟੈਸਟ ਜਾਂ ਹੋਰ ਕਈ ਤਰੀਕੇ ਦੇ ਟੈਸਟ ਵੱਖ-ਵੱਖ ਅੰਗਾਂ ਦੇ ਹੋਣਗੇ, ਜਿਸ ਤੋਂ ਬਾਅਦ ਹੀ ਪੁਖਤਾ ਸਥਿਤੀ ਤੈਅ ਕੀਤੀ ਜਾ ਸਕੇਗੀ। ਦੱਸਣਗੇ ਡਾਕਟਰ ਕਿ ਅਗਲਾ ਰੁਖ ਕੀ ਅਖਤਿਆਰਿਆ ਜਾਏਗਾ। ਫਿਲਹਾਲ ਅੱਜ ਵੀ CM Bhagwant Mann ਫੋਰਟਿਸ ਹਸਪਤਾਲ ਦੇ ਵਿੱਚ ਹੀ ਦਾਖਲ ਰਹਿਣਗੇ, ਅੱਜ ਰਾਤ ਵੀ ਉੱਥੇ ਹੀ ਐਡਮਿਟ ਰਹਿਣਗੇ, ਕਿਉਂਕਿ ਇਸ ਤੋਂ ਪਹਿਲਾਂ ਕਿਆਸਰਾਈਆਂ ਬਹੁਤ ਲੱਗ ਰਹੀਆਂ ਸੀ। ਜਿਹੜੇ ਆਮ ਆਦਮੀ ਪਾਰਟੀ ਦੇ ਹਮਾਇਤੀ ਨੇ ਜਾਂ Punjab ਸਰਕਾਰ ਦੇ ਜਿਹੜੇ ਅਫੀਸ਼ੀਅਲ ਵੀ ਨੇ, ਉਹਨਾਂ ਵੱਲੋਂ ਕਿਹਾ ਗਿਆ ਸੀ, ਨਕਾਰ ਦਿੱਤਾ ਗਿਆ ਸੀ ਜੋ Bikram Majithia ਦੇ ਦਾਅਵੇ ਨੇ, ਉਹਨਾਂ ਉੱਤੇ ਚੁੱਪੀ ਧਾਰੀ ਗਈ ਸੀ। ਤੇ ਹੁਣ ਜਿਹੜਾ ਬਿਆਨ ਸਾਹਮਣੇ ਆਇਆ ਕਿ ਫੇਫੜਿਆਂ ਦੀ ਇੱਕ ਆਰਟਰੀ ਦੇ ਵਿੱਚ ਜਿਹੜੀ ਕਿ ਫਲਾਵਟ ਦੇਖੀ ਗਈ ਹੈ, ਸੋਜਸ਼ ਹੈ, ਹਾਈ ਪ੍ਰੈਸ਼ਰ ਹੈ, ਜਿਸ ਕਰਕੇ ਅੱਗੇ ਜਿਹੜੇ ਹੋਰ ਟੈਸਟ ਕੀਤੇ ਜਾਣਗੇ। ਤੇ Liver ਨੂੰ ਲੈ ਕੇ Bikram Majithia ਦਾ ਦੂਜੇ ਪਾਸੇ ਦਾਅਵਾ ਕਿ Liver ਜਿਹੜਾ ਕਿ ਕ੍ਰੋਨਿਕ Liver ਡਿਸੀਜ਼ ਹੋਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੀ Punjab ਸਰਕਾਰ ਇਸ ਉੱਤੇ ਵੀ ਖੁੱਲ੍ਹ ਕੇ ਸਾਹਮਣੇ ਆਏਗੀ। ਲੋਕ ਵੱਖ-ਵੱਖ ਤਰੀਕੇ ਦੇ ਪ੍ਰਤੀਕਿਰਿਆਵਾਂ ਦੇ ਰਹੇ ਨੇ, ਕਿਉਂਕਿ ਸਭ ਤੋਂ ਉੱਚਰਲਾ ਸਿਖਰਲਾ ਅਹੁਦਾ Punjab ਦਾ, ਜਿਸ ਉੱਤੇ ਮੁੱਖ ਮੰਤਰੀ CM Bhagwant Mann ਬੈਠੇ ਨੇ, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਲੋਕ ਕਾਮਨਾ ਵੀ ਕਰ ਰਹੇ ਨੇ ਕਿ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲਣ cm mann। ਹਾਲਾਂਕਿ Bikram Majithia ਨੇ ਇਹ ਵੀ ਸਵਾਲ ਚੁੱਕੇ ਕਿ ਪਤਾ ਹੋਣਾ ਚਾਹੀਦਾ ਲੋਕਾਂ ਨੂੰ, ਕਿਉਂਕਿ ਸੂਬੇ ਦੀ ਜ਼ਿੰਮੇਵਾਰੀ ਜਿਸ ਸ਼ਖਸ ਉੱਤੇ ਹੈ ਉਸ ਦੀ ਸਿਹਤ ਬਾਰੇ ਜਾਣਕਾਰੀ ਦਾ ਹੱਕ ਰੱਖਦੇ ਨੇ ਲੋਕ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ cm mann ਦੀ ਸਿਹਤ ਲਈ ਦੁਆਵਾਂ ਕਰ ਸਕਦੇ ਹੋ, ਆਪਣੇ ਵਿਚਾਰ ਵੀ ਲਿਖ ਸਕਦੇ ਹੋ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਸੀਐਮ ਭਗਵੰਤ ਮਾਨ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਸਿਹਤ ਦੇ ਨਾਲ ਜੁੜੀ ਹੋਈ, ਜਿੱਥੇ ਅੱਜ Bikram Majithia ਵੱਲੋਂ ਇੱਕ ਦਾਅਵਾ ਕੀਤਾ ਜਾਂਦਾ ਹੈ। ਉਹ ਦਾਅਵਾ ਕਰਦੇ ਨੇ ਕਿ cm mann ਨੂੰ ਕ੍ਰੋਨਿਕ Liver ਡਿਸੀਜ਼ ਹੋਈ ਹੈ, ਉਹਨਾਂ ਨੂੰ ਸਰੋਸਿਸ ਦੀ ਸ਼ਿਕਾਇਤ ਹੋਈ ਹੈ, ਜੋ ਕਿ ਇੱਕ ਅਜਿਹੀ ਜਾਨਲੇਵਾ ਬਿਮਾਰੀ ਹੈ ਜਿਸ ਦੇ ਵਿੱਚ Liver ਫੇਲ ਹੋਇਆ ਕਿਹਾ ਜਾ ਸਕਦਾ ਹੈ। ਸ- ਸਿੱਧੇ ਸ਼ਬਦਾਂ ਦੇ ਵਿੱਚ ਜੇ ਕਹੀਏ ਤਾਂ Liver ਦੀ ਖਰਾਬੀ ਦੀ ਇਹ ਬਿਮਾਰੀ ਹੁੰਦੀ ਹੈ, ਜਿਸ ਦੇ ਵਿੱਚ ਅ, ਆਖਰੀ ਸਟੇਜ ਤੇ Liver ਟਰਾਂਸਪਲਾਂਟ ਹੀ ਹੁੰਦਾ ਹੈ, ਤਾਂ ਹੀ ਅ, ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। ਇਹ ਦਾਅਵਾ Bikram Majithia ਦਾ ਸੀ। ਨਾਲ ਹੀ ਉਹਨਾਂ ਨੇ ਦਾਅਵਾ ਕੀਤਾ ਸੀ ਕਿ ਦਿਲ ਦੀ ਤੇ ਫੇਫੜਿਆਂ ਦੇ ਵਿੱਚ ਵੀ ਕੋਈ ਅ, ਬਿਮਾਰੀ ਦੇ ਲੱਛਣ ਪਾਏ ਗਏ ਨੇ। ਸੀਐਮ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਟਿੱਪਣੀ ਕਰਦੇ ਨੇ Bikram Majithia, ਦਾਅਵਾ ਕਰਦੇ ਨੇ ਕਿ ਉਹਨਾਂ ਕੋਲੇ ਪੁਖਤਾ ਜਾਣਕਾਰੀ ਹੈ।